ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਪੰਜਾਬ ਤੋਂ ਇਲਾਵਾ ਭਾਰਤ ਦੇ ਵਿੱਚ ਅੱਠ ਹੋਰ ਸੂਬੇ ਨੇ ਜਿੱਥੇ ਜਿਮਨੀ ਚੋਣਾਂ ਹੋਣਗੀਆਂ, ਯਾਨੀ ਕਿ ਜਿਮਨੀ ਚੋਣਾਂ ਦੀ VOTING ਹੋਵੇਗੀ ਦਸ ਜੁਲਾਈ ਨੂੰ ਅਤੇ ਤੇਰਾਂ ਜੁਲਾਈ ਨੂੰ ਜਿਮਨੀ ਚੋਣਾਂ ਦੇ ਨਤੀਜੇ ਆਉਣਗੇ। ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਜਲੰਧਰ ਵੈਸਟ ਤੋਂ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ Sheetal Angural, ਜੋ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਸੀ, ਉਹਨਾਂ ਨੇ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ ਸੀ। ਅਸਤੀਫਾ ਦੇਣ ਤੋਂ ਬਾਅਦ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀ, ਲੇਕਿਨ ਜਦੋਂ ਚੋਣ ਨਤੀਜੇ ਆਏ, ਚੋਣ ਨਤੀਜਿਆਂ ਤੋਂ ਬਾਅਦ ਇੱਕ ਵਾਰ ਫੇਰ ਗੁਹਾਰ ਲਗਾਈ Sheetal Angural ਨੇ ਕੁਲਤਾਰ ਸਿੰਘ ਸੰਧਵਾਂ, ਜੋ ਵਿਧਾਨ ਸਭਾ ਦੇ ਸਪੀਕਰ ਨੇ, ਕਿ ਮੇਰਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ। ਲੇਕਿਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ Sheetal Angural ਦੀ ਇੱਕ ਵੀ ਨਹੀਂ ਸੁਣੀ ਅਤੇ ਅਸਤੀਫਾ ਜਿਹੜਾ ਹੈ ਮਨਜ਼ੂਰ ਕਰ ਲਿਆ ਹੈ। ਹੁਣ VOTING ਹੋਣੀ ਹੈ ਦਸ ਜੁਲਾਈ ਨੂੰ। ਜਲੰਧਰ ਵੈਸਟ ਤੋਂ Sheetal Angural ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ ਭਾਰਤੀ ਜਨਤਾ ਪਾਰਟੀ ਯਾਨੀ ਕਿ ਬੀਜੇਪੀ ਨੇ ਜਿਮਨੀ ਚੋਣਾਂ ਦੇ ਲਈ। ਲੇਕਿਨ ਅੱਜ ਪੱਤਰਕਾਰਾਂ ਦੇ ਰੂਬਰੂ ਹੋ ਕੇ Sheetal Angural ਨੇ ਬੜੇ ਵੱਡੇ ਖੁਲਾਸੇ ਕੀਤੇ ਨੇ। ਭਗਵੰਤ ਮਾਨ, ਜੋ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਦੀ ਭੈਣ ਤੇ ਦੋਸ਼ ਲਾਏ ਨੇ, ਉਹਨਾਂ ਦੀ ਧਰਮ ਪਤਨੀ ਤੇ ਦੋਸ਼ ਲਾਏ ਨੇ। ਉਹਨਾਂ ਨੇ ਕਿਹਾ ਕਿ ਇੱਥੋਂ ਦੇ ਜਿਹੜੇ ਵਿਧਾਇਕ ਨੇ ਰਮਨ ਅਰੋੜਾ, ਉਹਨਾਂ ਦੇ ਨਾਲ ਮਿਲੀ ਭੁਗਤ ਕਰਕੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ, ਉਸ ਦੀ ਧਰਮ ਪਤਨੀ ਅਤੇ ਉਸ ਦੀ ਭੈਣ ਨੇ ਲੱਖਾਂ ਰੁਪਏ ਕਮਾਏ ਨੇ ਜਦੋਂ ਦੀ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ। ਉਹਨਾਂ ਨੇ ਕਿਹਾ ਕਲੋਨੀਆਂ ਕਟੀਂਦੀਆਂ ਨੇ, ਲੈਂਟਰ ਪਾਏ ਜਾਂਦੇ ਨੇ ਦੁਕਾਨਾਂ ਦੇ, ਮਾਲ ਖੁੱਲਦੇ ਨੇ, ਉਹਨਾਂ ਦੇ ਵਿੱਚ ਰਮਨ ਅਰੋੜਾ ਦੇ ਥਰੂ ਭਗਵੰਤ ਮਾਨ ਦੀ ਵਾਈਫ ਅਤੇ ਭਗਵੰਤ ਮਾਨ ਦੀ sister ਦੇ ਜਿਹੜੇ ਨੇ ਸੌਦੇ ਹੋਏ ਹੋਏ ਨੇ ਦੋ ਲੱਖ, ਪੰਜ ਲੱਖ, ਵੀਹ ਲੱਖ ਤੇ ਪੰਜਾਹ ਲੱਖ ਰੁਪਏ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਮੇਰੇ ਕੋਲ ਪੁਖਤਾ ਸਬੂਤ ਵੀ ਨੇ। ਇਹ ਉਹ Sheetal Angural ਨੇ ਜਿਨ੍ਹਾਂ ਨੇ ਲੋਟਸ ਆਪਰੇਸ਼ਨ ਦਾ ਇਲਜ਼ਾਮ ਲਗਾਇਆ ਸੀ ਅਮਿਤ ਸ਼ਾਹ ਤੇ। ਉਹਨਾਂ ਨੇ ਕਿਹਾ ਸੀ ਕਿ ਅਮਿਤ ਸ਼ਾਹ ਮੈਨੂੰ ਪੱਚੀ ਕਰੋੜ ਰੁਪਏ ਦੀ ਆਫਰ ਦਿੱਤੀ ਹੈ ਕਿ ਤੁਸੀਂ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ, ਲੇਕਿਨ ਉਸ ਲੋਟਸ ਆਪਰੇਸ਼ਨ ਜਿਹੜਾ ਹੋਇਆ ਸੀ ਪੱਚੀ ਕਰੋੜ ਵਾਲਾ, ਉਸ ਨੂੰ ਜੱਗ ਜ਼ਾਹਿਰ ਨਹੀਂ ਕਰ ਸਕੇ Sheetal Angural। ਲੇਕਿਨ ਹੁਣ ਬਿਕਰਮਜੀਤ ਸਿੰਘ ਮਜੀਠੀਆ, ਜਿਹੜੇ ਆਮ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਨੇ, ਉਹਨਾਂ ਵੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਭੈਣ ਅਤੇ ਧਰਮ ਪਤਨੀ ਤੇ ਹਮਲਾ ਬੋਲ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ Sheetal Angural ਕੋਲ ਪੁਖਤਾ ਸਬੂਤ ਨੇ ਤੇ ਉਹ ਉਹਨਾਂ ਨੂੰ ਜੱਗ ਜ਼ਾਹਰ ਕਿਉਂ ਨਹੀਂ ਕਰ ਦਿੰਦਾ। ਦੂਸਰੇ ਪਾਸੇ ਇੱਕ ਠੋਕ ਕੇ Sheetal Angural ਨੇ ਕਹਿ ਦਿੱਤਾ ਹੈ, ਜੇਕਰ ਮੇਰੇ ਕੋਲੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ, ਉਹਦੀ ਭੈਣ ਅਤੇ ਉਸਦੀ ਧਰਮ ਪਤਨੀ ਸਬੂਤ ਮੰਗਣਾ ਚਾਹੁੰਦੇ ਨੇ ਤਾਂ ਮੈਂ ਪੰਜ ਤਰੀਕ ਨੂੰ, ਯਾਨੀ ਕਿ ਪੰਜ ਜੁਲਾਈ ਨੂੰ ਜੱਗ ਜ਼ਾਹਰ ਕਰ ਦਿਆਂਗਾ ਸਾਰੇ ਪੁਖਤਾ ਸਬੂਤ, ਜਿਵੇਂ ਪੈਸੇ ਗਏ ਨੇ, ਜਿਵੇਂ ਪੈਸੇ ਆਏ ਨੇ, ਕਿੱਥੋਂ ਪੈਸੇ ਗਏ ਨੇ, ਕਿਹਦੇ ਕੋਲ ਪੈਸੇ ਲਏ ਨੇ, ਉਹ ਸਾਰੇ ਸਬੂਤ ਮੈਂ ਜਨਤਾ ਦੇ ਸਾਹਮਣੇ ਕਰ ਦਿਆਂਗਾ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਇਮਾਨਦਾਰ ਹਾਂ, ਲੇਕਿਨ ਇਮਾਨਦਾਰੀ ਦੇ ਨਾਮ ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਕਰ ਰਹੇ ਨੇ ਬੜਾ ਵੱਡਾ ਢੋਂਗ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਲੈਣੇ ਲੈ ਰਹੇ ਨੇ ਵੱਡੀਆਂ ਵੱਡੀਆਂ ਰਿਸ਼ਵਤਾਂ। ਜਿਸ ਤੇ ਜਦੋਂ ਬਿਆਨ ਆਇਆ Sheetal Angural ਦਾ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਕਰਾਂਗਾ, ਇਸ ਨੂੰ ਲੈ ਕੇ ਬਿਕਰਮਜੀਤ ਵੀ ਹੁਣ ਜਿਹੜੇ ਨੇ ਉਹ ਥੋੜ੍ਹੇ ਜਿਹਾ ਚੁਸਤ ਹੋ ਗਏ ਨੇ। ਉਹਨਾਂ ਨੇ ਕਿਹਾ ਕਿ ਮੈਂ ਭਰਵਾਂ ਸਵਾਗਤ ਕਰਾਂਗਾ, ਮੈਂ ਰੱਜ ਕੇ ਸਪੋਰਟ ਕਰਾਂਗਾ Sheetal Angural ਦੀ, ਜੇਕਰ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਭਗਵੰਤ ਮਾਨ ਦੀ ਵਾਈਫ ਅਤੇ sister ਦੇ ਰਿਸ਼ਵਤ ਨੂੰ ਲੈ ਕੇ ਵੱਡੇ ਖੁਲਾਸੇ ਕਰਦੇ ਨੇ। ਕੀ ਇਹ ਸੱਚ ਹੈ? ਕੀ Sheetal Angural ਸੱਚ ਬੋਲ ਰਹੇ ਨੇ? ਕੀ ਉਹ ਸੱਚ ਦਾ ਸਾਥ ਦੇਣਗੇ? ਕੀ ਉਹ ਜਿਹੜੇ ਇਲਜ਼ਾਮ ਲਗਾ ਰਹੇ ਨੇ ਉਹ ਬਿਲਕੁਲ ਸਹੀ ਨੇ, ਉਹ ਸਰਵਸ਼੍ਰੇਸ਼ਟ ਨੇ? ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਪੰਜ ਜੁਲਾਈ ਨੂੰ ਉਹ ਸਾਰੇ ਸਬੂਤ ਜਿਹੜੇ ਨੇ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਾਬਤ ਕਰਨਗੇ। ਧੰਨਵਾਦ।